ਦੇ ਵਿੱਚ ਜਿਹਨਾਂ ਕੋਲੇ ਸਾਰਾ ਕੁਝ ਹੈਗਾ, ਉਹ ਫਿਰ ਵੀ ਮਤਲਬ ਆ ਕੇ ਇਮਦਾਦ ਲਈ ਜਾਂਦੇ ਆ।
ਭਾਈ, ਤੁਹਾਨੂੰ ਪਤਾ ਹੀ ਹੈ ਕਿ ਪਿੰਡ ਦੇ ਵਿੱਚ ਜਿਹਨਾਂ ਦੇ ਰੱਜੇ ਪੁੱਜੇ ਬੰਦੇ ਸਾਰੇ ਲੈ ਰਹੇ ਆ ਹਲੇ ਸਰ, ਕਿਹੜਾ ਕਿਸੇ ਦੇ ਕੋਲ ਕੋਈ ਸੋਚਦਾ ਕਿ ਕੋਈ ਦੇਖਦਾ ਨਾ ਹੀ ਕਿਸੇ ਨੂੰ ਅਸੀਂ ਕਹਿ ਸਕਦੇ ਆ ਕਿ ਤੂੰ ਨਾ ਲੈ ਆਓ।
ਐਦਾਂ ਐਦਾਂ ਲੱਗਦਾ ਨਹੀਂ ਵੀ ਉਹ ਗਰੀਬਾਂ ਦਾ ਹੱਕ ਮਾਰਦੇ?
ਪਰ ਆ ਵੇਖੋ ਜੀ, ਅਸੀਂ ਇਹ ਕਹਿੰਦੇ ਕਿ ਜਿੰਨੂੰ ਲੋੜ ਆ, ਜਿੰਨੀ ਚੀਜ਼ ਦੀ ਲੋੜ ਆ ਉਨੀ ਲਓ, ਲੋੜ ਤੋਂ ਵੱਧ ਨਾ ਲਓ। ਪਰ ਅੱਗੇ ਹੁਣ ਅਗਲੇ ਦੀ ਸੋਚ ਜਿੱਦਾਂ ਦੀ ਆ ਭਾਜੀ, ਅਸੀਂ ਉਹਦੇ ਬਾਰੇ ਕੋਈ ਬ- ਕਿਸੇ ਦਾ ਨਹੀਂ ਅਸੀਂ ਕਹਿ ਸਕਦੇ ਵਿਚਾਰ।
ਹੋਰ ਕੋਈ ਤੁਸੀਂ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਜਿੰਨੀ ਤੁਹਾਨੂੰ ਲੋੜ ਆ ਓਨੀ ਚੀਜ਼ ਲਓ, ਉਹ ਤੋਂ ਵੱਧ ਨਾ ਲਓ। ਜਿੱਦਾਂ ਹੁਣ ਮੰਨ ਲਓ ਪਿੰਡ ਦੇ ਵਿੱਚ ਤਰਪਾਲਾਂ ਚਾਹੀਦੀਆਂ ਸੀ, ਤਰਪਾਲਾਂ ਹੁਣ ਲੋੜ ਤੋਂ ਵੱਧ ਆ ਗਈਆਂ। ਐਰਨੋਂ ਵੱਧ ਹੁਣ ਲੋੜ ਤੋਂ ਵੱਧ ਚੀਜ਼ ਚਾਹੀਦੀ ਨਹੀਂ ਪਿੰਡ ਦੇ ਵਿੱਚ। ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਤੁਸੀਂ ਦਿਓ, ਭਾਵੇਂ ਘਰ ਦੇਖ ਕੇ ਦਿਓ। ਅਸੀਂ ਨਹੀਂ ਕਹਿੰਦਾ ਕਿ ਮੇਰੇ ਕਹਿਣ ਤੇ ਦਿਓ, ਮੈਂ ਪੈਸੇ ਨਹੀਂ ਖਰਚੇ ਕਰਦਾ। ਜਦੋਂ ਹੁਣ ਤੁਸੀਂ ਪੈਸੇ ਤੁਸੀਂ ਖਰਚ ਰਹੇ ਹੋ, ਤੁਸੀਂ ਆਪਣੇ ਘਰ ਦੇਖ ਕੇ ਚੀਜ਼ ਦਿਓ।
ਚਲੋ ਅਸੀਂ ਤਾਂ ਇਹੀ ਕਹਾਂਗੇ ਵੀ ਜਿਹਨੂੰ ਲੋੜਾਂ ਇਮਾਨਦਾਰੀ ਨਾਲ ਲੈ ਲੇ।
ਸਰਪੰਚ ਸਾਹਿਬ, ਇੱਕ ਗੱਲ ਹੋਰ ਬੇਨਤੀ ਹੈ ਵੀ ਅਹ, ਤੁਹਾਡੇ ਪਿੰਡ ਵਾਸੀਆਂ ਦੇ ਇਹ ਗੱਲ ਕਹਿਣੀ ਹੈ ਵੀ ਪਿੰਡ ਜਦੋਂ ਕੋਈ ਸਮਾਨ ਆਉਂਦਾ, ਸਰਪੰਚ ਆਪਣੇ ਘਰ ਦੇ ਕੇ ਆਪਣੇ ਬੰਦੇ ਨੂੰ ਦੇ ਦਿੰਦਾ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਰਿਓ ਗੱਲ।
ਅੱਗੇ ਅਸੀਂ ਸਰਪੰਚ, ਵੇਖੋ ਜੀ, ਜੇ ਮੈਂ ਤੁਹਾਨੂੰ ਚੈਲੰਜ ਕਰਕੇ ਦੱਸਣਾ ਕਿ ਜੇ ਮੈਨੂੰ ਸਰਕਾਰੀ ਸਮਾਨ ਆਇਆ ਕੋਈ ਤੇ ਮੈਨੂੰ ਲਿਖ।